ਕੇ ਪਹਿਲਾਂ ਫੀਲਡਿੰਗ ਦਾ ਫੈਸਲਾ ਲਿਆ ਤੇ ਇਸ ਮੈਚ ਤੋਂ ਬਾਅਦ ਨਾਲ ਦੀ ਨਾਲ ਇਹਨਾਂ ਮੈਚ ਸਟਾਰਟ ਹੋ ਜਾਏਗਾ ਜੀ।
ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਟਾਈਮ ਬਠਿੰਡਾ ਦੇ ਪੁਲਿਸ ਲਾਈਨ ਸਟੇਡੀਅਮ 'ਚ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਐਂਟੀ ਡਰੱਗ ਕ੍ਰਿਕਟ ਲੀਗ ਜਿਹੜੀ ਕਰਵਾਈ ਜਾ ਰਹੀ ਹੈ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ ਦੀਆਂ। ਤਮਾਮ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ।
ਲਾਸਟ
ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਨੌਜਵਾਨ ਹੈ ਬਠਿੰਡਾ ਦੇ ਅਲੱਗ-ਅਲੱਗ ਏਰੀਆ ਚੋਂ ਆਏ ਹੋਏ, ਜਿਨ੍ਹਾਂ ਨੇ ਇੱਥੇ ਇਸ ਟੂਰਨਾਮੈਂਟ 'ਚ ਪਾਰਟਿਸਿਪੇਟ ਕੀਤਾ ਹੈ।
ਔਨ ਸਾਈਡ ਦਾ ਇਸ਼ਾਰਾ ਇੱਥੇ, ਲੈਗ ਬਾਈ, ਯੋਰਕਰ ਲੈਂਥ ਦੀ ਬਾਲ, ਕੋਈ ਵੀ ਮੌਕਾ ਨਹੀਂ।
ਇਸ ਟਾਈਮ ਜਿਹੜੇ ਮੈਚਾਂ ਦੇ ਟ੍ਰਾਇਲ ਚੱਲ ਰਹੇ ਆ, ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪੁਲਿਸ ਲਾਈਨ ਬਠਿੰਡਾ।
ਚਾਰ ਰਨ, ਬਹੁਤ ਹੀ ਵਧੀਆ ਲਾਸਟ ਦੋ ਬਾਲ ਦੇ ਵਿੱਚ ਸਕੋਰ ਸਾਈਡ ਨੇ ਫਾਈਨਲ ਸਕੋਰ is forty-three, ਅੱਠ ਓਵਰ ਸਮਾਪਤੀ ਤੇ ਨੌਂ ਵਿਕਟ ਦੇ ਨੁਕਸਾਨ ਤੇ ਸੈਂਟਰਲ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, Bathinda police ਪ੍ਰਸ਼ਾਸਨ ਦੇ ਤਮਾਮ ਅਧਿਕਾਰੀ ਇੱਥੇ ਆਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾ ਜਿਹੜਾ ਮੈਚ ਹੈ ਛੇ ਵਜੇ ਜਿਹੜਾ ਸ਼ੁਰੂ ਹੋਣ ਹੋਣਾ ਹੈ।
ਟਾਰਗੇਟ ਮਿਲਿਆ ਹੈ
ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ
ਬੀਬੀ ਵਾਲਾ ਵਾਰੀਅਰਸ ਬਹੁਤ ਹੀ ਵਧੀਆ ਬੋਲਿੰਗ ਤੇ ਫੀਲਡਿੰਗ ਬੀਬੀ ਵਾਲਾ ਵਾਰੀਅਰਸ ਦੇ ਦੁਆਰਾ।
ਪੁਲਿਸ ਲਾਈਨ ਬਠਿੰਡਾ ਦੀਆਂ।
ਅੱਠ ਓਵਰ ਦੀ ਸਮਾਪਤੀ ਤੇ ਚਾਲੀ ਰਨ ਬਣੇ ਨੇ।
ਜਿਵੇਂ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਅੱਠ ਓਵਰਾਂ ਦੇ ਵਿੱਚ ਚੌਰਾਸੀ ਰਨ ਸਕੋਰ ਨੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬੀਬੀ ਵਾਲਾ ਵਾਰੀਅਰਸ ਦੀ ਟੀਮ ਨੇ
ਸਰ, ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਐਂਟੀ ਡਰੱਗ ਕ੍ਰਿਕਟ ਲੀਗ ਕਰਵਾਈ ਜਾ ਰਹੀ ਹੈ, ਸਟੇਡੀਅਮ 'ਤੇ ਮੌਜੂਦ ਹੋ ਤੁਸੀਂ ਵੀ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ, ਕੀ ਕਹਿਣਾ ਚਾਹੋਗੇ?
ਸੈਂਟਰਲ ਵਾਸੀ ਨਾਮੋ ਮੇਰੀ ਪਾਈ ਹੋਈ ਹੈ ਟੀਮ।
ਆਹ ਦੇਖੋ, ਜਿਹੜੀ ਪੰਜਾਬ ਸਰਕਾਰ ਦੀ ਨਸ਼ਾ ਖਿਲਾਫ ਲੜਾਈ ਚੱਲਦੀ ਚੱਲ ਰਹੀ ਹੈ, ਉਸ ਸੰਬੰਧ ਦੇ ਵਿੱਚ ਅਸੀਂ ਪ੍ਰੀਵੈਂਟਿਵ ਐਕਸ਼ਨ ਲੈ ਲੈ ਰਹੇ ਹਾਂ, ਕੈਸ ਆਪਰੇਸ਼ਨ ਚਲਾ ਰਹੇ ਹਾਂ।
ਲੋ ਸਕੋਰਿੰਗ ਮੈਚ
ਨਾਲ ਨਾਲ ਅਸੀਂ ਜਿਹੜੇ ਹੈਗੇ ਨੇ ਜਿਹਨਾਂ ਬੰਦਿਆਂ ਕੋਲੋਂ ਰਿਕਵਰੀ ਹੋ ਰਹੀ, ਉਹਨਾਂ ਤੇ ਐਕਸ਼ਨ ਲੈ ਰਹੇ ਹਾਂ। ਇਸ ਦੇ ਨਾਲ ਨਾਲ ਹੀ ਐਸਐਸਪੀ ਸਰ ਬਠਿੰਡਾ ਵੱਲੋਂ ਇੱਕ ਕੈਂਪੇਨ ਚਲਾਈ ਗਈ, ਅਵੇਅਰਨੈਸ ਕੈਂਪੇਨ, ਜਿਸ ਦੇ ਵਿੱਚ ਅਸੀਂ ਜਿਹੜੇ ਬਠਿੰਡਾ ਦਾ ਯੂਥ ਹੈ, ਯੰਗਸਟਰਸ ਨੇ, ਉਹਨਾਂ ਨੂੰ ਇੱਕ ਐਂਟੀ ਡਰੱਗਸ ਦਾ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਅਵੇਅਰਨੈਸ ਕੈਂਪੇਨ ਦੇ ਰਾਹੀਂ। ਤੇ ਅਹ, ਸਾਡਾ ਮੈਸੇਜ ਹੈ ਕਿ ਜਿਹੜੇ ਹੈਗੇ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਮੁਕਾਉਣਾ ਹੈ। ਉਹਦੇ ਵਾਸਤੇ ਸਪੋਰਟਸ ਇੱਕ ਬੜਾ ਵਧੀਆ ਮਾਧਿਅਮ ਹੈਗਾ। ਜਦੋਂ ਬੰਦਾ ਸਪੋਰਟਸ ਨਾਲ ਜੁੜਦਾ ਤਾਂ ਉਹ ਜਿਹੜੀਆਂ ਇਹਨਾਂ ਲਾਹਮਤਾਂ ਤੋਂ ਜਿਹੜਾ ਹੈਗਾ ਉਹਦਾ ਧਿਆਨ ਜਿਹੜਾ ਹੈਗਾ ਦੂਰ ਹੋ ਜਾਂਦਾ। ਸੋ ਇਸ ਇਹ ਜਿਹੜੀ ਕ੍ਰਿਕਟ ਲੀਗ ਹੈ, ਤਿੰਨ ਦਿਨ ਜਿਹੜੀ ਹੈਗੀ ਸਾਡੀ ਕੰਟੀਨਿਊ ਚੱਲੂਗੀ।
ਬੀਬੀ ਵਾਲਾ ਵਾਰੀਅਰਸ ਦੀ ਬੈਟਿੰਗ ਸ਼ੁਰੂ ਹੋਣਗੇ।
ਅੱਜ ਇਸ ਦਾ ਸ਼ਾਮ ਨੂੰ ਐਸਐਸਪੀ ਸਰ, ਏਡੀਜੀਪੀ ਸਰ ਵੱਲੋਂ ਇਨੋਗ੍ਰੇਸ਼ਨ ਕੀਤਾ ਜਾਊਗਾ ਤੇ ਪਰਸੋਂ ਜਿਹੜੇ ਹੈਗੇ ਨੇ ਇਸ ਕ੍ਰਿਕਟ ਲੀਗ ਦੇ ਫਾਈਨਲ ਮੈਚ ਖੇਲੇ ਜਾਣਗੇ।
ਵਾਈਟ ਬਾਲ ਲਾਉਣ
ਸਰ, ਕਿੰਨੇ ਕੁ ਨੌਜਵਾਨਾਂ ਨੇ ਇਸ ਕ੍ਰਿਕਟ ਲੀਗ 'ਚ ਹਿੱਸਾ ਲਿੱਤਾ ਹੈ?
ਦੇਖੋ, ਅਸੀਂ ਰਜਿਸਟ੍ਰੇਸ਼ਨ ਸੀਗੀ, ਫ੍ਰੀ ਆਫ ਕਾਸਟ ਸੀਗੀ, ਆਨਲਾਈਨ ਸੀਗੀ, ਜਿਸ ਦੇ ਵਿੱਚ ਇੱਕ ਸੌ ਤੀਹ ਦੇ ਕਰੀਬ ਟੀਮਾਂ ਨੇ ਰਜਿਸਟ੍ਰੇਸ਼ਨ ਕਰਵਾਈ ਸੀਗੀ। ਉਹ ਅਸੀਂ ਟੀਮਾਂ ਦੇ ਵਿੱਚੋਂ ਡਰਾਅ ਰਾਹੀਂ ਸੋਲਾਂ ਟੀਮ ਜਿਹੜੀਆਂ ਹੈਗੀਆਂ ਨੇ ਕੱਢੀਆਂ ਸੀਗੀਆਂ।
ਉਹ ਬਹੁਤ ਹੀ ਵਧੀਆ ਸ਼ਾਟ, ਛੇ ਰਨ, ਬਹੁਤ ਹੀ ਲੰਬੀ ਹਿੱਟ।
ਉਹ ਸੋਲਾਂ ਟੀਮਾਂ ਦੇ ਵਿੱਚ ਆਪਸ ਵਿੱਚ ਮੁਕਾਬਲੇ ਕਰਵਾਏ ਜਾਣਗੇ।
ਹਾਂਜੀ ਸਰ, ਜੇ ਗੱਲ ਕਰੀਏ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਪੁਲਿਸ ਲਾਈਨ ਬਠਿੰਡਾ ਸਟੇਡੀਅਮ 'ਚ?
ਅਹ ਸਾਡੇ ਵੱਲੋਂ ਜਿਹੜੇ ਹੈਗੇ ਨੇ ਇਹਨਾਂ ਮੈਚਸ ਸੰਬੰਧੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੋਲਾਂ ਮੈਚ ਜਿਹੜੇ ਹੈਗੇ ਨੇ, ਸੋਲਾਂ ਟੀਮਸ ਨੇ ਦੇ ਵਿੱਚ ਅਹ, ਪੰਦਰਾਂ ਦੇ ਕਰੀਬ ਮੈਚ ਖੇਲੇ ਜਾਣਗੇ। ਪਰਸੋਂ ਜਿਹੜੇ ਹੈਗੇ ਇਸ ਟੀਮ ਦੇ ਫਾਈਨਲ ਖੇਲੇ ਜਾਣਗੇ। ਸੋ ਡੈਫੀਨਿਟਲੀ ਨਾਲ ਨਾਲ ਸਾਡੇ ਅਸੀਂ ਕਲਚਰਲ ਜਿਹੜੇ ਕਲੱਬਸ ਹੈਗੇ ਨੇ ਉਹਨਾਂ ਨੂੰ ਇਨਵਾਈਟ ਕੀਤਾ ਤਾਂ ਕਿ ਜਿਹੜਾ ਮੈਚ ਦੇ ਵਿੱਚ ਟਾਈਮ ਹੈ ਉਹਨੂੰ ਆਪਣੀ ਪਰਫਾਰਮੈਂਸ ਦੇ ਸਕਣ ਤੇ ਆਪਣਾ ਕੋਈ ਮੈਸੇਜ ਕਿਸੇ ਨੇ ਦੇਣਾ ਚਾਹੁੰਦਾ ਉਹਨਾਂ ਨੂੰ ਓਪਨ ਇਨਵੀਟੇਸ਼ਨ ਆ ਕੇ ਮੈਸੇਜ ਆਪਣਾ ਦੇ ਸਕਦਾ।
ਟੂਰਨਾਮੈਂਟ ਜਿੱਤਣ ਵਾਲੀ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ?
ਅ, ਸਾਡੀ ਜਿਹੜੀ ਟੀਮ ਫਸਟ ਆਊਗੀ, ਉਸ ਨੂੰ ਗਿਆਰਾਂ ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਜ਼ ਦਿੱਤਾ ਜਾਊਗਾ, ਰਨਰ ਅਪ ਟੀਮ ਨੂੰ ਇਕਵੰਜਾ ਸੌ ਰੁਪਏ ਦਾ ਤੇ ਨਾਲ ਹੀ ਜਿਹੜੇ ਮੈਨ ਆਫ the tournament, ਉਹਨਾਂ ਨੂੰ ਅਕੋਰਡਿੰਗਲੀ ਆਨਰ ਕੀਤਾ ਜਾਊਗਾ। ਨਾਲ ਹੀ ਬਠਿੰਡਾ ਨਿਵਾਸੀਆਂ ਨੂੰ, ਪੇਰੈਂਟਸ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਜਿਹੜੇ ਬੱਚੇ ਹੈਗੇ ਨੇ, ਉਹਨਾਂ ਨੂੰ ਖੇਡਾਂ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਮੋਟੀਵੇਟ ਕਰੋ, ਕਿਉਂਕਿ ਅਕਸਰ ਜਿਹੜਾ ਯੰਗਸਟਰ ਦੇਖਿਆ, ਜਿਹੜੇ ਛੋਟੇ ਏਜ ਦੇ ਨੌਜਵਾਨ ਨੇ, ਮੋਬਾਈਲ ਦੇ ਵਿੱਚ ਜਾਂ ਗੇਮਿੰਗ ਜਿਹੜੀ ਹੈਗੀ ਆ, ਆਨਲਾਈਨ ਗੇਮਿੰਗ ਦੇ ਵਿੱਚ ਜ਼ਿਆਦਾ ਇੰਟਰਸਟਡ ਨੇ।
ਵਿਨਰ ਟੀਮ ਇਲੈਵਨ ਦੀ ਪਹਿਲਾਂ ਫੀਲਡਿੰਗ ਹੈ ਜੀ, ਬੈਟਿੰਗ ਵਾਸਤੇ ਰੈਡੀ ਰਹਿਣ।
ਉਸ ਦੇ ਵਿੱਚੋਂ ਅਹ, ਕੱਢ ਕੇ ਜਿਹੜਾ ਹੈਗਾ ਉਹਨਾਂ ਨੂੰ ਸਪੋਰਟਸ ਦੇ ਨਾਲ, ਐਕਟੀਵਿਟੀ ਦੇ ਨਾਲ, ਗਰਾਊਂਡ ਦੇ ਨਾਲ, ਜਿਹੜੀ ਗੇਮਸ ਨਾਲ ਜੋੜੋ।
ਏਸੀਐਸਪੀ ਸਿਟੀ Narinder Singh, ਜਿਨ੍ਹਾਂ ਨੇ ਕਿਹਾ ਕਿ punjab ਨੂੰ ਅਸੀਂ ਨਸ਼ਾ ਮੁਕਤ ਕਰਕੇ ਰਹਾਂਗੇ ਅਤੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਖੇਡਾਂ ਵੱਲ ਜੁੜ ਕੇ ਨਸ਼ੇ ਤੋਂ ਦੂਰ ਜਿਹੜਾ ਰਿਹਾ ਜਾ ਸਕਦਾ ਹੈ। ਕੈਮਰਾਮੈਨ ਸੁਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।